ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪਰਮਾਤਮਾ ਚੜ੍ਹਦੀ ਕਲਾ 'ਚ ਰੱਖੇ ਸਭ ਦੋਸਤਾਂ ਵੀਰਾਂ ਨੂੰ। ਪਰਮਾਤਮਾ ਦੀ ਕਿਰਪਾ ਸਭ ਦੋਸਤਾਂ ਵੀਰਾਂ ਤੇ ਬਣੀ ਰਹੇ। ਲਓ ਜੀ, ਦਿਨ ਚੜ੍ਹ ਗਿਆ, ਸੂਰਜ ਚੜ੍ਹ ਗਿਆ, ਸੂਰਜ ਦੀ ਰੋਸ਼ਨੀ ਤੇ ਮਿੱਠੀ ਮਿੱਠੀ ਠੰਡ, ਤੇ ਠੰਡ ਦੇ ਵਿੱਚ ਆਪਾਂ ਕਰਨ ਲੱਗੇ ਹਾਂ ਸੈਰ। ਮੌਸਮ ਦਾ ਮਿਜਾਜ਼ ਬਦਲ ਗਿਆ ਦੋ ਦਿਨਾਂ ਦੇ ਵਿੱਚ ਵਿੱਚ, ਪਰ ਮੈਨੂੰ ਲੱਗਦਾ ਨਹੀਂ ਸੀ, ਮੈਨੂੰ ਐਂ ਲੱਗਦਾ ਸੀ ਮੈਂ ਕਿਹਾ ਨਵੰਬਰ ਮਹੀਨਾ ਵੀ ਸੁੱਕਾ ਹੀ ਜਾਊਗਾ, ਠੰਡ ਠੁੰਡ ਆਉਂਦੀ ਨਹੀਂ। ਪਰ ਅੱਜ ਅੱਜ ਦਾ ਦਿਨ ਸਵੇਰੇ ਉੱਠਣ ਸਾਰ ਹੀ ਪਤਾ ਲੱਗਿਆ ਵੀ ਹਾਂ ਠੰਡ ਹੈਗੀ ਆ। ਆਪਾਂ ਕਰਦੇ ਹਾਂ ਸੈਰ, ਤੁਹਾਨੂੰ ਪਤਾ ਹੀ ਆ ਜੀ ਦੋਸਤੋ, ਆਪਣਾ ਤਾਂ ਰੋਜ਼ ਦਾ ਕੰਮ ਆ ਸੈਰ ਕਰਨਾ। ਨਾਲੇ ਸੱਜਣਾ ਮਿੱਤਰਾਂ ਨਾਲ ਗੱਲਾਂ ਬਾਤਾਂ ਹੋ ਜਾਂਦੀਆਂ ਨੇ, ਨਾਲੇ ਜੀ ਸੈਰ ਕਰ ਲਈਦੀ ਆ। ਸੂਰਜ ਚੜ੍ਹ ਗਿਆ ਜੀ, ਕਣਕਾਂ ਬੀਜਣੀਆਂ ਸ਼ੁਰੂ ਹੋ ਗਈਆਂ ਜੀ। ਇਹ ਕਣਕ ਬੀਜੀ ਵੀ ਆ ਜੀ। ਇੱਧਰ ਸਾਹਮਣੇ ਸੂਰਜ ਦੀ ਰੌਸ਼ਨੀ, ਚੜ੍ਹਦਾ ਸੂਰਜ, ਮਿੱਠੀ ਮਿੱਠੀ ਠੰਡ। ਠੰਡ ਦੇ ਨਾਲ ਆਪਾਂ ਸੈਰ ਕਰਦੇ ਹੋਏ ਅੱਗੇ ਜਾਂਦੇ ਆ ਜੀ। ਕਈ ਵਾਰੀ ਐਂ ਲੱਗਦਾ ਹੁੰਦਾ, ਮੈਂ ਪਿੱਛੇ ਤੁਹਾਡੇ ਨਾਲ ਗੱਲ ਕੀਤੀ ਸੀ ਵੀ ਦਸਾਂ ਪੰਦਰਾਂ ਸਾਲ ਪਹਿਲਾਂ, ਦਸ ਪੰਦਰਾਂ ਸਾਲ ਪਹਿਲਾਂ ਵੀ ਮੌਸਮ ਦਾ ਹਿਸਾਬ ਕਿਤਾਬ ਕੁਛ ਹੋਰ ਹੁੰਦਾ ਸੀ, ਅਤੇ ਅੱਜ ਕੱਲ੍ਹ ਬਹੁਤ ਫਰਕ ਪੈ ਗਿਆ। ਫਰਕ ਪੈਣ ਦਾ ਕਾਰਨ ਜੀ ਕੁਛ ਪੋਲਿਊਸ਼ਨ ਕਹਿ ਸਕਦੇ ਹਾਂ ਜੀ, ਕੁਛ ਪਿੰਡਾਂ ਦੇ ਵਿੱਚ ਇੰਡਸਟਰੀ ਆਈ ਜਾਂਦੀ ਹੈ ਜੀ, ਪਿੰਡਾਂ ਦੇ ਵਿੱਚ ਵਾਹੀਯੋਗ ਜ਼ਮੀਨਾਂ ਨਹੀਂ ਹੈਗੀਆਂ। ਤੁਹਾਨੂੰ ਮੈਂ ਪਹਿਲਾਂ ਵੀ ਇੱਕ ਵਾਰ ਇਹ ਗੱਲਾਂ ਦੱਸੀਆਂ ਸੀਗੀਆਂ ਵੀ ਮੌਸਮ ਦਾ ਹਿਸਾਬ ਕਿਤਾਬ ਕੁਦਰਤ ਨਾਲ ਹੀ ਹੈ ਜੀ ਸਾਰਾ ਕੁਛ। ਜੇ ਕੁਦਰਤ ਚਾਹਵੇ ਤਾਂ ਬਹੁਤ ਕੁਛ ਕਰ ਸਕਦੀ ਹੈ, ਕੁਦਰਤ ਨਾ ਚਾਹਵੇ ਤਾਂ ਕੁਛ ਵੀ ਨਹੀਂ ਹੁੰਦਾ। ਸਭ ਕੁਛ ਪਰਮਾਤਮਾ ਦੇ ਹੱਥ ਵੱਸ ਹੈ। ਲਓ ਜੀ, ਆਪਾਂ ਤੁਰੇ ਜਾਂਦੇ ਹਾਂ। ਕਣਕਾਂ ਬੀਜਤੀਆਂ ਜੀ ਇੱਧਰ ਵੀ। ਇੱਧਰ ਸੂਰਜ ਚੜ੍ਹਨ ਦੇ ਨਾਲ ਨਾਲ ਮਿੱਠੀ ਮਿੱਠੀ ਠੰਡ ਜੀ ਮਨ ਨੂੰ, ਦਿਲ ਨੂੰ, ਆਤਮਾ ਨੂੰ ਸਕੂਨ ਦਿੰਦੀ ਹੈ ਜੀ ਧੁੱਪ। ਇਹ ਜਿਹੜੀ ਧੁੱਪ ਆ ਜਾਨ ਪਾਉਂਦੀ ਹੈ ਜੀ ਫਿਰ ਸਰਦੀਆਂ 'ਚ, ਜਦੋਂ ਠੰਡ ਦਾ ਮੌਸਮ ਹੋ ਜਾਂਦਾ।
ਜੀ ਮੈਂ ਤੁਰਿਆ ਜਾਂਦਾ ਤੇ ਤੁਹਾਨੂੰ ਮੈਂ ਇੱਕ ਚੀਜ਼ ਦਿਖਾਨਾ। ਇੱਥੇ ਨਾ ਇਹ ਬਾਈਪਾਸ ਰੋਡ ਹੈ। ਇਹ ਦੇਖੋ ਕਿੱਡੀ ਖਤਰੇ ਵਾਲੀ ਚੀਜ਼ ਹੈ। ਦੇਖੋ ਉਧਰੋਂ ਸਪੀਡ ਤੇਜ਼ ਹੋਵੇ ਗੱਡੀ ਦੀ ਕਿਸੇ ਦੀ, ਤੇ ਦੇਖੋ ਇਹ ਤੂੜੀ ਵਾਲੀਆਂ ਟਰਾਲੀਆਂ ਨੇ, ਟਰੈਕਟਰ ਨੇ। ਚਲੋ ਇਹ ਵੀ ਆਪਣੇ ਕਿਸਾਨ ਭਾਈ ਨੇ, ਇਹੋ ਜਿਹੀ ਗੱਲ ਨਹੀਂ ਹੈ, ਪਰ ਹੈ ਖਤਰੇ ਵਾਲਾ ਕੰਮ। ਆਹ ਦੇਖੋ, ਇਹ ਦੇਖ ਲਓ, ਜੇ ਹੁਣ ਕੋਈ ਤੇਜ਼ ਹੋਵੇ ਗੱਡੀ, ਕੋਈ ਟਰੱਕ ਜਾਂ ਹੋਰ ਗੱਡੀ ਤੇਜ਼ ਹੋਵੇ ਤਾਂ ਬੰਦੇ ਦਾ ਨੁਕਸਾਨ ਹੋ ਸਕਦਾ ਆ। ਦੇਖ ਲਓ, ਇਹ ਹਾਲ ਆ ਜੀ। ਹੁਣ ਤੁਸੀਂ ਆਪ ਦੇਖੋ, ਜੇ ਇਨ ਕੇਸ ਇਧਰੋਂ ਗੱਡੀ ਆਵੇ, ਠੀਕ ਹੈ ਜੀ, ਇਸ ਸਾਈਡ ਤੋਂ ਤੇਜ਼ ਹੋਵੇ ਜ਼ਿਆਦਾ ਅੰਧੇਰੇ ਦੇ ਵਿੱਚ, ਤਾਂ ਸਿੱਧੀ ਆ ਕੇ ਠੁੱਕ ਜੇ। ਹੈਂ, ਆਹ ਦੇਖ ਲਓ, ਦੇਖੋ ਹੁਣ ਸਾਈਡ ਤੋਂ ਦੀ ਲੰਘਦੀਆਂ ਨੇ। ਹੁਣ ਕਈ ਵਾਰੀ ਅਣਜਾਣ ਬੰਦਾ ਹੁੰਦਾ ਆ ਤੇ ਕੁਝ ਵੀ ਹੋ ਸਕਦਾ ਹਨਾ। ਬਾਕੀ ਪਰਮਾਤਮਾ ਦੀ ਕਿਰਪਾ ਜੀ, ਉੱਪਰ ਵਾਲੇ ਦੀ, ਬਚਾਅ ਕਰਨ ਵਾਲਾ ਵੀ ਉਹੀ ਹੈ। ਪਰ ਇਦਾਂ ਦਾ ਰਿਸਕ ਵਾਲਾ ਕੰਮ ਕਦੇ ਨਾ ਕਰਨਾ ਨਹੀਂ ਚਾਹੀਦਾ ਕਿਸੇ ਨੂੰ ਵੀ। ਮੈਂ ਤਾਂ ਦੇਖ ਕੇ ਜੀ ਸ਼ੂਟ ਕਰ ਲਿਆ ਵੀਡੀਓ, ਪਰ ਹੈ ਰਿਸਕ ਵਾਲਾ ਕੰਮ ਬਹੁਤ। ਬਾਕੀ ਹਰ ਇੱਕ ਇਨਸਾਨ ਨੂੰ ਕਾਹਲ ਆ ਜੀ, ਅੱਜ ਦੀ ਦੌੜ ਭਰੀ ਜ਼ਿੰਦਗੀ ਦੇ ਵਿੱਚ ਨਾ ਕਾਹਲੀ ਜ਼ਿਆਦੇ ਆ, ਭੱਜ ਨੱਠ ਜ਼ਿਆਦੇ ਆ, ਸਬਰ ਦੀ ਕਮੀ ਆ, ਭੱਜ ਦੌੜ ਜ਼ਿਆਦਾ ਹੈ। ਤਾਂ ਖਤਰੇ ਵਾਲਾ ਕੰਮ ਆ, ਰਿਸਕ ਵਾਲਾ ਕੰਮ ਬਹੁਤ ਆ। ਪਰ ਹੁਣ ਕੀ ਕੀਤਾ ਜਾਵੇ, ਉਹ ਵੀ ਚੱਲ ਕਿਸਾਨ ਭਾਈ ਨੇ ਆਪਣੇ, ਪਰ ਰਿਸਕ ਤਾਂ ਰਿਸਕ ਆ ਨਾ। ਲਓ ਜੀ, ਮੈਂ ਅੱਗੇ ਆ ਗਿਆ। ਆ ਦੇਖੋ ਬਾਈ ਸਵੇਰੇ ਸਵੇਰੇ ਜਿਹਨੇ ਕੰਮ ਕਰਨਾ ਹੈ ਵੀਰ, ਟੈਂਪੂ ਤੇ ਲਸਣ, ਪਿਆਜ਼, ਆਲੂ ਸੇਲ ਕਰਨ ਦੇ ਲਈ ਬਾਈ ਹੁਣੀ ਟੈਂਪੂ ਲਾਇਆ ਹੋਇਆ ਵੀਰ ਨੇ। ਦੇਖੋ ਜਿਹਨੇ ਮਿਹਨਤ ਕਰਨੀ ਆ ਬਾਈ ਨੇ, ਉਹਨਾਂ ਨੇ ਤਾਂ ਸਵੇਰੇ ਉੱਠ ਕੇ ਆਪਣਾ ਕੰਮ ਕਰਨਾ ਸ਼ੁਰੂ ਕਰ ਦੇਣਾ। ਇਹ ਦੂਸਰੇ ਪਿੰਡ ਤੋਂ ਆ ਕੇ ਆਪਣੇ ਪਿੰਡ ਦੇ ਵਿੱਚ ਲਸਣ, ਪਿਆਜ਼, ਆਲੂ ਸੇਲ ਕਰਨ ਦੇ ਵਾਸਤੇ ਆਪਣੇ ਟੈਂਪੂ ਨੂੰ ਤਿਆਰ ਕਰਦੇ ਪਏ ਨੇ।
ਮੈਂ ਸੈਰ ਕਰਦਾ ਕਰਦਾ ਜੀ ਉੱਪਰ ਦੀ ਘੁੰਮ ਕੇ ਪਿੰਡ ਵਾਪਸ ਆ ਗਿਆ। ਹਾਂਜੀ ਵੀਰੋ, ਮੈਂ ਸੈਰ ਕਰਕੇ ਆਪਣੇ ਪਿੰਡ ਦੀ ਪਾਰਕ ਦੇ ਵਿੱਚ ਆ ਗਿਆ ਤੇ ਕਿਸੇ ਵੀਰ ਨੇ ਮੈਨੂੰ ਕਮੈਂਟ ਦੇ ਵਿੱਚ ਲਿਖਿਆ ਸੀ ਵੀ ਤੁਹਾਡੀ ਨਾ ਪਾਰਕ ਪਿੰਡ ਦੀ ਬਹੁਤ ਸੋਹਣੀ ਆ। ਮੈਂ ਉਹ ਵੀਰ ਨੂੰ thank you ਕਹਿਣਾ ਵੀ ਧੰਨਵਾਦ ਤੇਰਾ ਵੀਰੋ, ਤੁਹਾਡਾ ਸਭ ਦਾ, ਜਿਨ੍ਹਾਂ ਨੇ ਇਸ ਬਲੌਗ ਨੂੰ ਦੇਖਿਆ ਤੇ ਪਾਰਕ ਨੂੰ ਕਿਹਾ ਵੀ ਤੁਹਾਡੇ ਪਿੰਡ ਦੀ ਪਾਰਕ ਸੋਹਣੀ ਆ। ਉਹ ਸਾਰਿਆਂ ਵੀਰਾਂ ਦਾ ਧੰਨਵਾਦ ਆ ਜੋ ਮੇਰੇ ਬਲੌਗ ਨੂੰ ਦੇਖਦੇ ਨੇ। ਤੇ ਇਹ ਜਿਹੜੀ ਪਾਰਕ ਆ, ਇਹ ਪਿੰਡ ਦਾ ਮਤਲਬ ਬਹੁਤ ਵੱਡਾ ਯੋਗਦਾਨ ਆ ਇਹ ਪਾਰਕ ਦੇ ਲਈ ਜੀ। ਤਕਰੀਬਨ ਬਹੁਤ ਵੀਰਾਂ ਨੇ ਇਹਦੇ ਵਿੱਚ ਯੋਗਦਾਨ ਪਾਇਆ, ਪਿੰਡ ਦੇ ਸਹਿਯੋਗ ਨਾਲ ਇਹ ਪਾਰਕ ਬਣੀ ਆ। ਬਾਕੀ ਸਾਡੀ ਜਿਹੜੀ ਨਗਰ ਪੰਚਾਇਤ ਆ ਜੀ, ਉਹਦਾ ਵੀ ਬਹੁਤ ਧੰਨਵਾਦ ਆ ਕਿ ਬੈਠਣ ਨੂੰ ਸਿਆਲਾਂ ਦੇ ਵਿੱਚ, ਸਰਦੀਆਂ ਦੇ ਵਿੱਚ, ਗਰਮੀਆਂ ਦੇ ਵਿੱਚ ਵੀ ਬੈਠਣ ਨੂੰ ਬਹੁਤ ਵਧੀਆ ਪ੍ਰਬੰਧ ਵਾ ਇੱਥੇ। ਸੋ ਜਿਹੜੇ ਵੀਰ ਨੇ ਇਹ ਗੱਲ ਕਹੀ ਆ ਕਿ ਤੁਹਾਡੇ ਪਿੰਡ ਦੀ ਪਾਰਕ ਬਹੁਤ ਸੋਹਣੀ ਆ, ਤੇ ਉਹਦਾ ਤਹਿ ਦਿਲੋਂ ਧੰਨਵਾਦ ਆ। ਤੇ ਤੁਹਾਡਾ ਸਭ ਵੀਰਾਂ ਦਾ ਵੀ ਧੰਨਵਾਦ ਆ ਜੋ ਮੇਰੇ ਬਲੌਗ ਨੂੰ ਦੇਖਦੇ ਆ ਜਾਂ ਪਸੰਦ ਕਰਦੇ ਆ। ਤੇ ਬਹੁਤ ਖੁਸ਼ੀ ਹੁੰਦੀ ਆ, ਤੁਸੀਂ ਐਪਰੀਸ਼ੀਏਟ ਕਰਦੇ ਹੋ, ਕਮੈਂਟ ਕਰਦੇ ਹੋ, ਸਾਨੂੰ ਬਹੁਤ ਖੁਸ਼ੀ ਮਿਲਦੀ ਆ। ਬਾਕੀ ਦੁਨੀਆਦਾਰੀ 'ਚ ਵਿਚਰਦੇ ਆ ਜੀ, ਲੋਕਾਂ ਦੋਸਤਾਂ ਮਿੱਤਰਾਂ ਦੇ ਨਾਲ ਪਿਆਰ ਵਾਰਤਾਲਾਪ ਹੁੰਦੀ ਆ, ਗੱਲਾਂ ਬਾਤਾਂ ਕਰਦੇ ਆ, ਗੱਲਾਂ ਬਾਤਾਂ ਕਰਕੇ ਟਾਈਮ ਪਾਸ ਹੋ ਜਾਂਦਾ ਜੀ ਸਾਡਾ। ਇਹ ਛੋਟੇ ਜਿਹੇ ਬੱਚੇ ਨੇ ਮੇਰੀ ਵੀਡੀਓ ਬਣਾਈ ਆ, ਖੇਡਦੇ ਨੇ ਬੱਚੇ, ਹਾਸਾ ਖੇਡਾ ਕਰ ਲਈਦਾ ਜੀ। ਤੇ ਮੈਂ ਜਿੰਨਾ ਚਿਰ ਇੱਥੇ ਪਾਰਕ 'ਚ ਘੁੰਮਾਂ ਨਾ ਜੀ, ਸੈਰ ਨਾ ਕਰਾਂ ਜੀ, ਮਾਰਨਿੰਗ ਵਾਕ, ਤੇ ਐਵੇਂ ਸਬਰ ਜਿਹਾ ਨਹੀਂ ਆਉਂਦਾ। ਜਦੋਂ ਆਪਾਂ ਇੱਥੇ ਸੈਰ ਕਰ ਲੈਂਦੇ ਹਾਂ, ਨਾਲੇ ਤਾਂ ਜੀ ਐਕਸਰਸਾਈਜ਼ ਹੋ ਜਾਂਦੀ ਹੈ ਥੋੜ੍ਹੀ ਜਿਹੀ, ਨਾਲੇ ਆ ਵਾਤਾਵਰਨ ਸੋਹਣਾ ਦੇਖਣ ਨੂੰ ਮਿਲ ਜਾਂਦਾ ਹੈ। ਇਹ ਵਾਤਾਵਰਨ ਆਪਣੇ ਪਿੰਡਾਂ ਦੇ ਵਿੱਚ ਹੀ ਆ ਜੀ, ਸ਼ਹਿਰਾਂ ਦੇ ਵਿੱਚ ਕਿੱਥੇ ਆ ਜੀ। ਸ਼ਹਿਰਾਂ ਦੇ ਵਿੱਚ ਸ਼ੋਰ ਸ਼ਰਾਬਾ, ਗੱਡੀਆਂ ਦੀ ਚੈਂ ਚੈਂ ਪੀਂ ਪੀਂ ਹੁੰਦੀ ਹੈ ਜੀ। ਇੱਥੇ ਜੀ ਬਹੁਤ ਨਜ਼ਾਰਾ ਜੀ ਪਿੰਡ ਦੇ ਵਿੱਚ ਜੀ, ਖੁੱਲ੍ਹਾ ਵਾਤਾਵਰਨ ਆ ਜੀ, ਬਹੁਤ ਸੋਹਣਾ ਜੀ ਪਾਰਕ ਬਣਿਆ ਹੋਇਆ। ਬਸ ਇੱਕਣੀ ਹਾਸਾ ਖੇਡਾ ਕਰਕੇ ਜੀ ਆਪਣੀ ਜ਼ਿੰਦਗੀ ਕੱਟੀ ਜਾਈਦੀ ਹੈ ਜੀ, ਦੋਸਤਾਂ ਵੀਰਾਂ ਨਾਲ ਵਿਚਰੀ ਜਾਈਦਾ ਜੀ। ਤੁਹਾਡੇ ਦੋਸਤਾਂ ਵੀਰਾਂ ਦਾ ਪਿਆਰ ਮਿਲਦਾ ਜੀ ਤੇ ਸਾਨੂੰ ਖੁਸ਼ੀ ਮਿਲਦੀ ਹੈ ਜੀ। ਸਾਨੂੰ ਕੋਈ ਕਹਿੰਦਾ ਜੀ ਭਾਈ ਤੁਹਾਡਾ ਪਿੰਡ ਸੋਹਣਾ, ਤੁਹਾਡੇ ਪਿੰਡ ਦੀ ਪਾਰਕ ਸੋਹਣੀ ਆ, ਤਾਂ ਖੁਸ਼ੀ ਮਿਲਦੀ ਹੈ ਜੀ। ਔਰ ਜੀ ਗੁਰਪ੍ਰੀਤ ਲੱਡੂ ਜੀ ਬਹੁਤ ਕਲਾਕਾਰ ਬੰਦਾ ਜੀ, ਦੇਖੋ, ਇਹ ਸਿਲਾਈ ਦਾ ਕੰਮ ਕਰ ਲੈਂਦਾ ਜੀ, ਮਸ਼ੀਨਰੀ ਠੀਕ ਕਰ ਲੈਂਦਾ, ਜੋ ਇਹ ਤੋਂ ਮਰਜ਼ੀ ਕੰਮ ਕਰਾ ਲਓ, ਸਾਰੇ ਕੰਮ ਕਰ ਲੈਂਦਾ। ਔਰ ਮਸਤ ਬੰਦਾ, ਮਸਤ ਮੌਲਾ ਬੰਦਾ। ਇਹ ਜੀ ਬੰਦੇ ਨੂੰ ਹਾਕ ਮਾਰਦਾ ਰਾਹੁਲ ਨੂੰ। ਮਿਲ ਲਓ ਜੀ, ਗੁਰਪ੍ਰੀਤ ਲੱਡੂ ਹੈ ਜੀ। ਇਹ ਤਕਰੀਬਨ ਇਹ ਹੌਜ਼ਰੀ ਲਾਈਨ 'ਚ ਕੰਮ ਕਰਦਾ ਜੀ।
ਹੈਲੋ।
ਫੋਨ ਆ ਗਿਆ ਮੁੰਡੇ ਨੂੰ।
ਭੈਣ ਜੀ, ਗ- ਗੱਲ ਹੋਈ ਜੀ? ਵੇ ਕਿੱਡੀ ਬੇਵਕੂਫੀ ਕਰਦਾ, ਮੈਨੂੰ ਰੋਜ਼ ਫੋਨ ਕਰਦਾ।
ਲਓ ਜੀ, ਫੋਨ ਤੇ ਗੱਲ ਕਰਦਾ ਸੀਗਾ ਜੀ।
ਠੀਕ ਹੈ, ਠੀਕ ਹੈ, ਠੀਕ।
ਇਹ ਬੰਦਾ ਨਾ ਹੌਜ਼ਰੀ ਲਾਈਨ 'ਚ ਕੰਮ ਕਰਦਾ ਜੀ, ਇਹ ਮਸ਼ੀਨਰੀ ਦਾ ਪੂਰਾ ਮਾਹਰ ਆ, ਮਕੈਨੀਕਲ ਲਾਈਨ ਹੈ। ਦੇਖਣ ਨੂੰ ਤਾਂ ਇਹ ਸਿੰਪਲ ਸਾਦਾ ਲੱਗਦਾ ਵਾ, ਪਰ ਜਦੋਂ ਇਹ ਆਪਣੇ ਕੰਮ ਦੇ ਵਿੱਚ ਆ ਜਾਂਦਾ ਫਿਰ ਪੂਰਾ ਕੰਮ ਦੇ ਵੱਟ ਕੱਢ ਦਿੰਦਾ ਜੀ। ਮਿਲੋ ਜੀ ਇਹਨੂੰ। ਤੁਸੀਂ ਪਿਛਲੇ ਵਲੌਗ 'ਚ ਦੇਖਿਆ ਹੋਣਾ ਗੁਰਪ੍ਰੀਤ ਲੱਡੂ। ਇਹ ਵਾਲਾਂ ਨੂੰ ਹੁਣ ਜੀ, ਵਾਲਾਂ ਨੂੰ ਪੋਚਦਾ ਮਾੜਾ ਜਿਹਾ। ਕੀ ਲੈਣਾ ਸੀਗਾ?
ਜਾਣਾ ਹੀ ਮਾੜਾ ਕਰੇ।
ਕਿੱਧਰ?
ਵੀਡੀਓ ਬੰਦੇ ਨੇ ਆਉਣਾ ਅੰਕਲ ਨੇ।
ਅੱਛਾ, ਇਹ ਗੁਰਪ੍ਰੀਤ ਲੱਡੂ ਕਹਿੰਦੇ ਨਹੀਂ ਹੁੰਦਾ ਜੀ, ਸਰਦੀਆਂ ਦੀ ਸੌਗਾਤ ਸਾਗ ਜੀ, ਹਨਾ। ਆਹ ਦੇਖੋ ਜੀ, ਧਨੀਆ ਪਾਲਕ ਲਾ ਦਿੱਤੀ ਹੈ ਜੀ, ਤਕਰੀਬਨ ਕਾਫੀ ਵੱਡੀ ਹੋ ਗਈ ਹੈ ਜੀ। ਹੁਣ ਜਿਹੜੀਆਂ ਬਜ਼ੁਰਗ ਮਾਤਾਵਾਂ ਹੁੰਦੀਆਂ ਨੇ ਘਰਾਂ ਦੀਆਂ, ਉਹ ਫਿਰ ਸਾਗ ਬਣਾ ਕੇ ਸਰਦੀ ਦੀ ਸੌਗਾਤ ਹੈ ਜੀ ਸਾਗ। ਮੈਂ ਸਾਰਿਆਂ ਨੂੰ ਪਸੰਦ ਆ ਸਾਗ ਖਾਣਾ ਜੀ, ਸਵਾਦ ਵੀ ਲੱਗਦਾ ਆ, ਪਰ ਘਰ ਦਾ ਹੋਵੇ ਤਾਂ ਜ਼ਿਆਦਾ ਵਧੀਆ ਵਾ ਜੀ। ਜਦੋਂ ਆਪਾਂ ਕੋਈ ਮੁੱਲ ਮੱਲ ਲੈ ਕੇ ਆਪਾਂ ਬਣਾਉਂਦੇ ਹਾਂ ਚੀਜ਼, ਉਹੋ ਜਿਹੀ ਗੱਲ ਨਹੀਂ ਬਣਦੀ ਹੈਗੀ, ਪਰ ਜਿਹੜੀ ਆਪਦੀ ਬੀਜੀ ਹੋਈ ਚੀਜ਼ ਹੋਵੇ ਜੀ, ਉਹ ਪਾਈ ਹੋਵੇ, ਬਣਾਈ ਹੋਵੇ ਤਾਂ ਵਧੀਆ ਲੱਗਦਾ। ਅਤੇ ਗੁਰਪ੍ਰੀਤ ਲੱਡੂ ਨੇ ਕਿਤੇ ਜਾਣਾ, ਕਿਤੇ ਤਿਆਰੀ ਕਰਦਾ ਇਹ ਜਾਣ ਦੀ। ਮਿਸਤਰੀ ਚੜ੍ਹ ਗਿਆ, ਲੱਡੂ ਤਾਂ ਚਲਾ ਗਿਆ ਜੀ ਛੋਟੇ ਮੁੰਡੇ ਨਾਲ, ਰਾਹੁਲ ਨਾਲ। ਮਿਸਤਰੀ ਉੱਤੇ ਟਾਟਾ ਬੁਲਾਈ ਜਾਂਦਾ। ਹਾਂ ਬਈ, ਰੋਕ ਲਾ ਰਹੇ ਹੋ?
ਰੋਕ ਲਾਉਣੇ ਆ ਜੀ। ਹਾਂਜੀ ਹਾਂਜੀ। ਸਤਿ ਸ੍ਰੀ ਅਕਾਲ ਸਾਹਿਬ ਜੀ।
ਲੈ, ਸਤਿ ਸ੍ਰੀ ਅਕਾਲ ਬਈ।
ਇੱਕ ਟਾਲ ਲਿਆ।
ਉਹ ਮਿਸਤਰੀ ਲੱਗਿਆ ਹੋਇਆ ਜੀ ਲੈਂਟਰ ਦੀ ਤਿਆਰੀ ਕਰਨ ਜੀ। ਇਹ ਨਾਲ ਦੇ ਆਪਣੇ ਮੈਂਬਰ ਆ ਜੀ, ਮੈਂਬਰ ਜਤਿੰਦਰ ਸਿੰਘ।
ਉਧਰ ਨੂੰ ਚਾਰ।
ਇਹ ਪੈਣ ਲੱਗਿਆ ਲੈਂਟਰ, ਇਹ ਸਾਈਡ ਤੇ ਰੋਕ ਲਾ ਰਹੇ ਨੇ ਜੀ।
ਹੋਰ ਫਿਰ ਕਾਫੀ ਦਿਨ ਹੋ ਗਏ ਦਿਖੇ ਨਹੀਂ ਹੈਗੇ।
ਠੀਕ ਆ ਜੀ, ਠੀਕ ਆ। ਉਧਰ ਸੀਗੇ ਉਹਨਾਂ ਦੇ
ਕਿੱਧਰ? ਕਿੰਨਾਂ ਦੇ?
ਹੁਣ ਤਾਂ ਸੱਤੇ ਕੇ ਲਾਇਆ, ਹੁਣ ਸੱਤੇ ਦਾ ਕੰਮ ਆਪਣੇ ਕੋਲੇ ਆ ਗਿਆ ਨਾ।
ਅੱਛਾ, ਚੱਲ ਵਧੀਆ ਵਧੀਆ।
ਤੇ ਉਧਰ ਤੋਂ ਜਦ ਭਰੇ ਵੀ ਸੀ ਆਪਾਂ। ਕੀ ਨਾਮ ਸੀ ਉਹਦਾ?
ਕਿਹਨਾਂ ਦੇ?
ਫਿੰਦੇ ਗਏ, ਫਿੰਦੇ ਗਏ।
ਫਿੰਦੇ ਕੇ ਫਿੰਦੇ ਕੇ ਉਹਨਾਂ ਦੇ ਵੀ ਉਹ ਟਾਇਲ ਵਾਲੇ ਬਦਲਦੇ ਸੀ।
ਉਹਨਾਂ ਦੇ ਕੀ ਕਰਦੇ ਸੀ? ਅੱਛਾ, ਟਾਇਲ ਵਾਲੇ ਬਦਲਦੇ ਸੀਗੇ। ਚਲੋ ਮਿਸਤਰੀ ਹੁਣ ਅੱਜ ਕੱਲ੍ਹ ਮਿਸਤਰੀ ਕੋਲੇ ਵੇਲ ਹੈ ਨਹੀਂ,
ਦੋ ਟੁੱਟੀ ਕਰ ਲਾ ਅੰਕਲ, ਅੱਧਾ ਇੱਧਰ ਲਾ ਲਾ ਜੀ।
ਬਹੁਤ ਬਿਜੀ ਆ ਇੱਥੇ ਮੈਂ।
ਅੱਜ ਕੱਲ੍ਹ ਬਿਜ਼ੀ ਬਹੁਤ ਚੱਲਦਾ ਮਿਸਤਰੀ। ਇਹਦਾ ਅਮਰੀਕੇ ਦਾ ਤਾਂ ਫਿਰ ਮੁੰਡੇ ਦੇ ਚੱਕਰ ਕਰਕੇ ਯਾਰ ਕੰਮ ਰੁਕ ਗਿਆ ਵਿੱਚ, ਹਨਾ।
ਹਾਂਜੀ ਹਾਂਜੀ।
ਉਹਦਾ ਵੀ ਕਰਦੇ ਆ।
ਹੈਂ ਕਹਿੰਦੇ ਨੇ
ਉਹਦਾ ਅੰਦਰ ਨੂੰ ਕਰ, ਉਹਦਾ ਵੀ ਕਰਦੇ ਆ ਅੱਜ।
ਕਰਨਾ ਸ਼ੁ- ਕਰਨਾ ਸਟਾਰਟ ਕੰਮ।
ਆ ਲਾ ਲਾ, ਆ ਲਾ ਲਾ ਗੁਟਕਾ ਜਾ।
ਆਹੋ, ਲਾ ਦੇ ਗੁਟਕਾ ਥੱਲੇ।
ਠੀਕ ਆ, ਠੀਕ ਆ। ਤੁਹਾਨੂੰ ਮੈਂ ਦੱਸਦਾ ਨਾ ਜੀ, ਉਹ ਜਿਹੜਾ ਮੁੰਡਾ ਸੱਤਾ ਕੱਲ੍ਹ ਤੁਹਾਨੂੰ ਤੁਸੀਂ ਵਲੌਗ ਦੇ ਵਿੱਚ ਦੇਖਿਆ ਹੋਣਾ, ਉਹਦਾ ਤਾਇਆ ਵਿੱਚ ਗੱਲਾਂ ਕਰਦਾ ਸੀ, ਉਹ ਉਹਨਾਂ ਦਾ ਕੰਮ ਵੀ ਮਿਸਤਰੀ ਕੋਲੇ ਆ ਗਿਆ।
ਹਾਂ, ਤੇ ਕਿੱਧਰ ਹੋਰ ਲੱਗਣਾ, ਅੰਦਰ ਨੂੰ ਕਰ ਇਹਨੂੰ ਠੋਕੇ।
ਇਹਨੂੰ
ਆਹੋ, ਇਹਨੂੰ ਇਹਨੂੰ ਫੱਟੇ ਨੂੰ ਮਾਰ, ਫੱਟੇ ਨੂੰ।
ਹੈ ਬੰਦਾ ਮਿਸਤਰੀ ਪ੍ਰਵਾਸੀ, ਪਰ ਸਰਦਾਰ ਬਣੇ ਨੇ,
ਨਹੀਂ ਗਿਆ ਯਾਰ ਤੇਰਾ। ਉਹਨੂੰ ਕੱਢ ਲੈ, ਉਹਨੂੰ ਉਹਨੂੰ ਕੱਢ ਲੈ,
ਸਰਦਾਰ ਬਣ ਗਏ, ਸਿੱਖ
ਇਹਨੂੰ
ਇਹਨੂੰ ਕੱਢ ਲੈ।
ਸਰਦਾਰ ਬਣ ਗਏ।
ਹਾਂ, ਇੱਧਰ ਨੂੰ ਆ ਲੈਂਦੇ,
ਚਲੋ ਧਰਮ ਦਾ
ਇਹਦੇ ਵੱਲ ਠੋਕਦਾ
ਅੰਦਰ ਨੂੰ ਕਰ, ਅੰਦਰ ਨੂੰ।
ਸਤਿਕਾਰ ਕਰਦੇ ਨੇ, ਸਭ ਤੋਂ ਵੱਡੀ ਗੱਲ ਤਾਂ ਇਹ ਹੈ ਜੀ, ਜੋ ਇਨਸਾਨ
ਅੰਦਰ ਨੂੰ ਇਹਨੂੰ।
ਚੱਲ ਚੱਲ ਚੱਲ, ਹੋਰ ਚੱਲ, ਹੋਰ ਚੱਲ,
ਧਰਮ ਦਾ ਸਤਿਕਾਰ ਕਰਦੇ ਨੇ, ਕੋਈ ਵੀ ਹੈ ਚਾਹੇ ਜੀ, ਆਪਣੇ ਧਰਮ ਨੂੰ ਪਿਆਰ ਕਰਦਾ, ਉਹ ਇਨਸਾਨ ਚੰਗਾ ਹੀ ਹੈ ਜੀ।
ਚੱਲ ਅੰਦਰ। ਰੁਕ ਜਾ, ਰੁਕ ਜਾ, ਰੁਕ ਜਾ, ਇੱਕ ਹੀ ਲੱਗਣਾ ਸਾਰਾ।
ਉਹ
ਬੱਤਾ ਹੋਰ ਚੱਲ ਫੇਰ ਤਾਂ ਉੱਥੇ ਹੀ ਹਰਜੂ, ਇੱਕ ਬੱਤਾ ਹੋਰ ਲਾ ਦੇ।
ਉਹ ਆ ਗਿਆ ਬਾਈ, ਇਹ ਪਾ ਰਹੇ ਨੇ ਜੀ ਇਹਨਾਂ ਦੇ ਲੈਂਟਰ, ਰੋਕ ਲਾ ਰਹੇ ਨੇ ਰੋਕ ਫਿਲਹਾਲ ਦੀ ਘੜੀ ਤਾਂ।
ਲਿਆ,
ਇੱਥੇ ਰੱਖ।
ਇੱਥੇ ਰੱਖ।
ਮਿਸਤਰੀ ਕਹਿੰਦਾ ਸੱਤੇ ਦਾ ਕੰਮ ਵੀ ਮਿਲ ਗਿਆ।
ਹਾਂ ਹਾਂ, ਉਹ ਵੀ ਦਵਾ ਦਾਂ।
ਚੱਲ ਵਧੀਆ ਵਧੀਆ।
ਉੱਪਰ ਉੱਪਰ ਦੀ ਲਾਏ ਨਾ ਸਾਰੇ
ਇਹ ਛੱਤ ਯਾਰ ਨੀਵੀਂ ਨਹੀਂ ਲੱਗਦੀ ਮੈਨੂੰ, ਗਿਆਰਾਂ ਫੁੱਟ ਤੇ ਆ।
ਵੱਡਾ ਛੋਟਾ ਨਹੀਂ, ਗਿਆਰਾਂ ਫੁੱਟ ਤੇ ਆ ਇੱਧਰਲਾ ਪਾਸਾ ਉੱਚਾ।
ਪਹਿਲਾਂ ਪਹਿਲਾਂ ਉੱਚਾ ਕਰਕੇ ਲੱਗਦਾ ਇਧਰੋਂ ਮੈਨੂੰ ਐਂ ਲੱਗਦਾ ਨਾ।
ਹਾਂ,
ਗਿਆਰਾਂ ਤੇ ਹੀ ਆ ਜੀ।
ਇਹਨਾਂ ਦਾ ਵੀ ਗਿਆਰਾਂ ਤੇ ਆ, ਉਹਦਾ ਬ- ਦੇਖਣ ਨੂੰ ਪਤਾ ਲੱਗਦਾ ਵੀ ਉਹ ਉਹ ਨੀਵਾਂ ਇਹਦੇ ਨਾਲ ਵੀ।
ਹਾਂ,
ਹੂੰ, ਠੀਕ ਆ,
ਇਹ ਨਾਲ ਉਹ ਨੀਵਾਂ ਜਗ੍ਹਾ ਜੀ।
ਉਹ ਨੀਵਾਂ, ਦੋ ਰਦੇ ਦਾ ਫਰਕ ਪੈ ਗਿਆ।
ਠੀਕ ਆ, ਠੀਕ ਆ, ਚਲੋ ਬਹੁਤ ਵਧੀਆ।
ਉਹਨੂੰ ਦੱਸ ਦਿੱਤੇ।
ਇਹ ਹਾਲ ਹੀ ਬਣਾਤਾ ਆ।
ਅੰਡਰਗਰਾਉਂਡ ਹਾਲ।
ਹਾਂਜੀ ਹਾਂਜੀ, ਪੂਰਾ ਹਾਲ ਹੀ ਆ।
ਠੀਕ ਆ, ਠੀਕ ਆ।
ਤੁਹਾਨੂੰ ਦੋ ਮੁੰਡੇ ਸਰੀਏ ਲੈ ਲਓ, ਇਹਨਾਂ ਨੇ ਮੋੜ ਜਾਣਾ।
ਚਲੋ ਇਹ ਮਿਸਤਰੀ ਲੱਗਦੇ ਆ ਜੀ ਕਰਨ ਕੰਮ।
ਆਪੋ ਆਪੋ। ਨਹੀਂ ਨਹੀਂ, ਵੈਸੇ ਗੱਲ
ਇੱਧਰ ਜਿਹੜਾ ਕੰਮ ਰੁਕਿਆ ਹੋਇਆ ਸੀ ਉਹ ਕਹਿੰਦੇ ਜੀ ਭਾਈ ਥੋੜ੍ਹੇ ਦਿਨ ਬਾਅਦ ਕਰਦੇ ਆ ਜੀ।
ਉਹ ਉਹਦਾ।
ਹਾਂਜੀ ਦੋਸਤੋ, ਮੈਂ ਆ ਗਿਆ ਜੀ ਘਰ। ਮਿਸਤਰੀ ਕੋਲ ਚਲਾ ਗਿਆ ਸੀਗਾ ਜੀ ਮੈਂ। ਆਪਣੇ ਮੈਂਬਰ ਹੈ, ਆਪਣੇ ਪੰਚਾਇਤ ਮੈਂਬਰ, ਉਹਨਾਂ ਦੇ ਵੀ ਲੈਂਟਰ ਦਾ ਕੰਮ ਚੱਲ ਰਿਹਾ, ਲੈਂਟਰ ਪੈ ਰਿਹਾ ਸੀਗਾ। ਮਿਸਤਰੀ ਕੁਛ ਦਿਨ ਪਹਿਲਾਂ ਤੁਸੀਂ ਦੇਖਿਆ ਹੋਣਾ ਆ ਵੀ ਆਪਣੇ ਅਮਰੀਕ ਸਿੰਘ ਦੇ ਘਰ ਲੱਗੇ ਹੋਏ ਸੀ ਮਿਸਤਰੀ, ਅਤੇ ਕੁਝ ਦੋਸਤ ਮੁੰਡੇ ਖੜ੍ਹੇ ਸੀਗੇ, ਹਾਸਾ ਖੇਡਾ ਕਰਦੇ ਸੀ, ਅਤੇ ਅਮਰੀਕ ਸਿੰਘ ਦੇ ਕੰਮ ਨੂੰ ਪ੍ਰੋਬਲਮ ਆ ਗਈ, ਥੋੜ੍ਹੀ ਜਿਹੀ ਜ਼ਹਿਮਤ ਪੈ ਗਈ ਉਹਦੇ 'ਤੇ। ਜ਼ਹਿਮਤ ਪੈਣ ਦਾ ਕਾਰਨ ਕੀ ਆ ਵੀ ਜਿਹੜੇ ਅੱਜ ਕੱਲ੍ਹ ਦੇ ਬੱਚੇ ਆ, ਕਿਸੇ ਦੀ ਗੱਲ ਕਾਹਨੂੰ ਸੁਣਦੇ ਆ ਜੀ। ਇਹ ਸਮਾਂ ਹੀ ਥੋੜ੍ਹਾ ਕਲਯੁੱਗ ਦਾ ਚੱਲਦਾ ਜੀ। ਜੇ ਆਪਾਂ ਕਿਸੇ ਨੂੰ ਸਮਝਾਉਂਦੇ ਹਾਂ ਨਾ, ਉਹਨਾਂ ਨੂੰ ਐਂ ਲੱਗਦਾ ਵੀ ਸਾਨੂੰ ਤੁਸੀਂ ਰੋਕਦੇ ਹੋ, ਟੋਕਦੇ ਹੋ, ਸਾਨੂੰ ਕਾਹਤੇ ਕਹਿੰਦੇ ਹੋ ਇੱਦਾਂ। ਕਹਾਵਤ ਬਣੀ ਹੋਈ ਹੈ ਜੀ ਇੱਕ, ਕਹਿੰਦੇ ਜੀ ਜ਼ਹਿਮਤ ਨਾ ਆਵੇ ਕਿਸੇ ਦੇ ਉੱਤੇ। ਜ਼ਹਿਮਤ ਚਾਹੇ ਉਹ ਬਿਮਾਰੀ ਦੀ ਹੈ ਜੀ ਜਾਂ ਕੋਈ ਕੋਈ ਕਾਨੂੰਨੀ ਚੱਕਰ ਦੀ ਹੈ ਜੀ। ਅਤੇ ਸੋ ਇਸੇ ਤਰ੍ਹਾਂ ਦਾ ਇੱਕ ਕੰਮ ਹੋਇਆ ਆਪਣੇ ਅਮਰੀਕ ਸਿੰਘ ਦੇ ਘਰ, ਵੀ ਜ਼ਹਿਮਤ ਆ ਪਈ, ਜਿਸ ਕਰਕੇ ਚੱਲਦਾ ਕੰਮ ਵਿਚਾਲੇ ਵਿਚਾਰਿਆਂ ਦਾ ਰੁਕ ਗਿਆ। ਫਿਲਹਾਲ ਉਹਨਾਂ ਨੇ ਸਮਾਨ ਵੀ ਕਿਸੇ ਦੇ ਘਰ ਰੱਖਿਆ ਹੋਇਆ ਜੀ ਆਪਣਾ। ਮਨ ਤਾਂ ਬਹੁਤ ਦੁਖੀ ਹੁੰਦਾ ਆ ਵੀ ਆਪਣਾ ਚਲੋ ਉਹਨਾਂ ਨਾਲ ਪਿਆਰ ਆ, ਆਪਣੇ ਕੋਲ ਆਉਂਦੇ ਜਾਂਦੇ ਨੇ ਜੀ, ਚਲੋ ਮੂੰਹ ਮੱਥੇ ਲੱਗਦੇ ਆ ਜੀ, ਹੈ ਨਾ। ਪਿੰਡ ਦੇ ਵਿੱਚ ਤਾਂ ਇੱਦਾਂ ਹੀ ਹੁੰਦਾ ਆ, ਜਦੋਂ ਕਿਸੇ ਨੂੰ ਕੋਈ ਤਕਲੀਫ ਹੁੰਦੀ ਆ ਬੰਦਾ ਖੜ੍ਹ ਜਾਂਦਾ। ਹੁਣ ਜੇ ਆਪਾਂ ਕਿਸੇ ਨੂੰ ਫੋਨ ਕਰਾਂਗੇ, ਰਿਸ਼ਤੇਦਾਰ ਨੂੰ ਫੋਨ ਕਰਾਂਗੇ, ਉਹ ਤਾਂ ਚੱਲ ਕੇ ਆਊਗਾ। ਜਿਹੜਾ ਆਸ ਗੁਆਂਢ ਹੁੰਦਾ ਜੀ, ਉਹਦਾ ਕੀ ਹੁੰਦਾ ਵਾ ਜੀ, ਜੇ ਆਪਾਂ ਮਾੜੀ ਜਿਹੀ ਆਵਾਜ਼ ਮਾਰਦੇ ਹਾਂ ਤਾਂ ਬੰਦਾ ਆ ਜਾਂਦਾ ਵੀ ਹਾਂਜੀ ਦੱਸੋ ਕੀ ਪ੍ਰੋਬਲਮ ਆ, ਕੀ ਦੁੱਖ ਆ, ਹੈ ਨਾ। ਸੋ ਸਾਨੂੰ ਦੁੱਖ ਤਾਂ ਬਹੁਤ ਆ ਜੀ, ਅਤੇ ਬੱਚੇ ਅੱਜ ਕੱਲ੍ਹ ਦੇ ਸੁਣਦੇ ਨਹੀਂ ਕਿਸੇ ਗੱਲ ਨੂੰ ਜੀ, ਹੈ ਨਾ। ਅਤੇ ਇੱਦਾਂ ਜੀ ਕੋਈ ਥੋੜ੍ਹੀ ਜਿਹੀ ਜ਼ਹਿਮਤ ਆ ਪਈ, ਵਿਚਾਰਿਆਂ ਦਾ ਕੰਮ ਰੁਕ ਗਿਆ। ਮੇਰਾ ਤਾਂ ਇੱਕੋ ਹੀ ਕਹਿਣਾ ਜੀ ਵੀ ਆਪਣੇ ਵੱਡਿਆਂ ਦਾ ਸਤਿਕਾਰ ਕਰਨਾ ਚਾਹੀਦਾ ਜੀ, ਛੋਟਿਆਂ ਨੂੰ ਪਿਆਰ ਕਰਨਾ ਚਾਹੀਦਾ ਜੀ। ਜੇ ਮਾਂ ਬਾਪ ਤੁਹਾਨੂੰ ਕਿਸੇ ਗੱਲ ਤੋਂ ਰੋਕਦਾ ਤਾਂ ਉਹ ਚੀਜ਼ ਨੂੰ ਮੰਨ ਕੇ ਉਹਨਾਂ 'ਤੇ ਅਮਲ ਕਰਨਾ ਚਾਹੀਦਾ ਜੀ। ਅਤੇ ਬਾਕੀ ਜੋ ਹੋਣਾ ਉਹ ਰੱਬ ਦੇ ਹੱਥ ਆ ਜੀ, ਹੁਣ ਇਹਨੂੰ ਕੋਈ ਟਾਲ ਤਾਂ ਸਕਦਾ ਨਹੀਂ ਹੈਗਾ। ਪਰ ਜੇ ਜਿੰਨਾ ਵੀ ਚਿਰ ਜਿੰਨਾ ਕਹਿ ਸਕਦੇ ਹਾਂ ਜੀ ਆਪਾਂ, ਜੇ ਬਚਾਅ ਕੀਤਾ ਜਾਵੇ ਤਾਂ ਕਿਸੇ ਚੀਜ਼ ਦਾ ਤਾਂ ਬਚਾਅ ਹੋ ਹੀ ਜਾਂਦਾ। ਸੋ ਵੀਰੋ, ਛੋਟੀ ਜਿਹੀ ਵੀਡੀਓ ਬਣਾਈ ਆ ਜੀ, ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਸੋ ਧੰਨਵਾਦ ਤੁਹਾਡਾ ਵੀਡੀਓ ਦੇਖਣ ਲਈ, ਧੰਨਵਾਦ ਜੀ।